ਸਟਾਰਟ। ਮਿਥਿਹਾਸ ਅਤੇ ਦੰਤ ਕਥਾਵਾਂ ਵਾਲੀਆਂ ਜਲ-ਪਰੀਆਂ ਨੇ ਸਦੀਆਂ ਤੋਂ ਆਪਣੇ ਸੁਹੱਪਣ ਬਦੌਲਤ ਜਹਾਜ਼ਰਾਨਾਂ ਅਤੇ ਮਲਾਹਾਂ ਨਾਲ ਲੁਕਣ-ਮੀਟੀ ਖੇਡਦਿਆਂ ਉਨ੍ਹਾਂ ਨੂੰ ਆਪਣੇ ਦੀਵਾਨੇ ਕਰ ਰੱਖਿਆ ਹੈ ਡੰਡੀ। ਇਸ ਦੇ ਨਾਲ-ਨਾਲ ਇਨ੍ਹਾਂ ਨੇ ਆਪਣੀ ਜਹਾਜ਼ਾਂ ਨੂੰ ਉਲਟਾਉਣ ਵਾਲੀ ਅਥਾਹ ਸ਼ਕਤੀ ਦਰਸਾਂਦਿਆਂ ਕਈਆਂ ਦੀ ਖ਼ੌਫ਼ ਨਾਲ ਜਾਨ ਕੱਢੀ ਰੱਖੀ ਹੈ ਡੰਡੀ। ਇਹ ਕਿਵੇਂ ਹਰ ਸੱਭਿਅਤਾ ਵਿੱਚ ਆਪਣੀ ਹੋਂਦ ਨੂੰ ਬਰਕਰਾਰ ਰੱਖਦੀਆਂ ਹਨ? ਅੱਜ ਕੱਲ੍ਹ ਜਹਾਜ਼ਰਾਨੀ ਅਤੇ ਸਾਇੰਸ ਦੀ ਇੰਨੀ ਤਰੱਕੀ ਹੋ ਜਾਣ ਉਪਰੰਤ ਵੀ ਇਹ ਕਿਵੇਂ ਆਪਣੇ ਆਪ ਨੂੰ ਬਹੁਤਿਆਂ ਦੀਆਂ ਨਜ਼ਰਾਂ ਤੋਂ ਅਦ੍ਰਿਸ਼ਟ ਰੱਖਦੀਆਂ ਹਨ? ਇਹ ਆਪਣੇ ਆਪ ਨੂੰ ਕਿੱਥੇ ਅਤੇ ਕਿਵੇਂ ਲੁਕਾਈ ਰੱਖਦੀਆਂ ਹਨ? ਕੀ ਇਹ ਕੋਈ ਦੁਰਲੱਭ ਜਿਨਸੀ ਰੋਗ ਜਾਂ ਜਮਾਂਦਰੂ ਵਿਗਾੜ ਤੋਂ ਸ਼ਿਕਾਰ ਤਾਂ ਨਹੀਂ, ਜੋ ਬਹੁਤ ਹੀ ਦੁਰਲੱਭ ਅਤੇ ਸਦੀਆਂ ਦੇ ਵਕਫ਼ੇ ਬਾਅਦ ਪੈਦਾ ਹੋਣ ਕਰਕੇ ਮਿਥਿਹਾਸ ਦਾ ਹਿੱਸਾ ਬਣ ਗਏ ਹਨ? ਮਿਸਰ ਦੇ ਮਹਾਰਾਜੇ ਅਤੇ ਮਹਾਰਾਣੀਆਂ ਦੀਆਂ ਮੰਮੀਆਂ ਬਹੁਤ ਮਸ਼ਹੂਰ ਹਨ, ਜੋ ਅਸਲ ਵਿੱਚ ਉਨ੍ਹਾਂ ਦੇ ਮਰਨ ਉਪਰੰਤ ਉਨ੍ਹਾਂ ਦੀਆਂ ਸੰਭਾਲੀਆਂ ਹੋਈਆਂ ਦੇਹਾਂ ਹਨ ਡੰਡੀ। ਬਿਲਕੁਲ ਇਸੇ ਤਰ੍ਹਾਂ ਹੀ ਕਈ ਥਾਵਾਂ ਉੱਤੇ ਪੁਰਾਤਨ ਸਮਿਆਂ ਵਿੱਚ ਪਕੜੀਆਂ ਗਈਆਂ ਜਲ-ਪਰੀਆਂ ਨੂੰ ਮੰਮੀਆਂ ਦੇ ਰੂਪ ਵਿੱਚ ਸਾਂਭ ਕੇ ਰੱਖਿਆ ਹੋਇਆ ਹੈ ਡੰਡੀ। ਇਨ੍ਹਾਂ ਵਿੱਚੋਂ ਜ਼ਿਆਦਾ ਮਸ਼ਹੂਰ ਫਿਜੀ ਦੀ ਮੰਮੀ ਹੈ ਡੰਡੀ। ਫਿਜੀ ਦੱਖਣੀ ਪ੍ਰਸ਼ਾਂਤ ਮਹਾਂਸਾਗਰ ਵਿਚਲਾ ਮੁਲਕ ਹੈ, ਜਿੱਥੋਂ ਦੀਆਂ ਜਲ-ਪਰੀਆਂ ਬਹੁਤ ਮਸ਼ਹੂਰ ਹਨ ਡੰਡੀ। ਇੱਥੋਂ ਦੇ ਕਈ ਅਜਾਇਬ ਘਰਾਂ ਵਿੱਚ ਕਥਿਤ ਅਸਲੀ ਜਲ-ਪਰੀਆਂ ਦੀਆਂ ਮੰਮੀਆਂ ਲੋਕਾਂ ਦੇ ਵੇਖਣ ਲਈ ਪਈਆਂ ਹਨ ਡੰਡੀ। ਇਨ੍ਹਾਂ ਵਿੱਚੋਂ ਇੱਕ ਮਸ਼ਹੂਰ ਜਲ-ਪਰੀ, ਜੋ ਦੇਖਣ ਨੂੰ ਖੂੰਖਾਰ ਲੱਗਦੀ ਹੈ, ਉਸ ਮੰਮੀ ਦੀ ਸਟਾਰਟ ਨੁਮਾਇਸ਼ ਅਠਾਰਾਂ ਸੌ ਬਾਈ ਵਿੱਚ ਲੰਡਨ ਵਿੱਚ ਕੀਤੀ ਗਈ ਸੀ ਅਤੇ ਫਿਰ ਬਾਅਦ ਵਿੱਚ ਅਠਾਰਾਂ ਸੌ ਬਿਆਲੀ ਵਿੱਚ ਅਮਰੀਕਾ ਅੰਦਰ ਡੰਡੀ। ਜਾਪਾਨ ਵਿੱਚ ਕਈ ਮੰਦਰਾਂ ਅੰਦਰ ਇਨ੍ਹਾਂ ਅਖੌਤੀ ਜਲ-ਪਰੀਆਂ ਨੂੰ ਮੰਮੀ ਦੇ ਰੂਪ ਵਿੱਚ ਸੰਭਾਲਿਆ ਹੋਇਆ ਹੈ ਅਤੇ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ ਡੰਡੀ। ਜਾਪਾਨੀ ਇਹ ਮੰਨਦੇ ਹਨ ਕਿ ਜੇ ਕੋਈ ਜਲ-ਪਰੀਆਂ ਦਾ ਮਾਸ ਖਾ ਲਵੇ ਤਾਂ ਉਹ ਅਮਰ ਹੋ ਸਕਦਾ ਹੈ ਡੰਡੀ। ਜਾਪਾਨ ਦੀ ਸਭ ਤੋਂ ਮਸ਼ਹੂਰ ਬਾਰਾਂ ਇੰਚ ਲੰਬੀ ਜਲ-ਪਰੀ ਆਸਾਕੁਚੀ ਸ਼ਹਿਰ ਦੇ ਇੱਕ ਬੋਧੀ ਮੰਦਰ ਵਿੱਚ ਹੈ ਡੰਡੀ। ਦੂਰੋਂ ਵੇਖਣ ਨੂੰ ਇਹ ਬਿਲਕੁਲ ਇਨਸਾਨੀ ਸ਼ਕਲ ਦੀ, ਦੋ ਬਾਹਵਾਂ ਅਤੇ ਮਨੁੱਖੀ ਧੜ ਅਤੇ ਲੱਕ ਹੇਠੋਂ ਮੱਛੀ ਵਰਗੀ ਹੈ ਡੰਡੀ। ਇਸ ਦੇ ਕੋਲ ਉੱਨੀ ਸੌ ਅੱਠ ਦਾ ਇੱਕ ਲਿਖਿਆ ਹੋਇਆ ਦਸਤਾਵੇਜ਼ ਵੀ ਪਿਆ ਹੈ, ਜਿਸ ਉੱਪਰ ਇਸ ਦੇ ਪਕੜੇ ਜਾਣ ਬਾਰੇ ਪੂਰੀ ਵਿਆਖਿਆ ਹੈ ਡੰਡੀ। ਸੋਲ੍ਹਵੀਂ ਸਦੀ ਦੇ ਅੱਧ ਵਿੱਚ ਡੈਨਮਾਰਕ ਦੇ ਵਪਾਰੀ ਚੀਨ ਵਿੱਚੋਂ ਕਈ ਤਰ੍ਹਾਂ ਦੀਆਂ ਕਥਿਤ ਅਸਲੀ ਜਲ-ਪਰੀਆਂ ਨੂੰ ਲਿਆ ਕੇ ਯੂਰਪ ਦੇ ਮੁਲਕਾਂ ਵਿੱਚ ਵੇਚਦੇ ਹਨ ਡੰਡੀ। ਅਸਲੀਅਤ ਵਿੱਚ ਇਹ ਸਾਰੀਆਂ ਬਾਂਦਰਾਂ ਅਤੇ ਮੱਛੀਆਂ ਨੂੰ ਜੋੜ ਕੇ ਬਣਾਈਆਂ ਨਕਲੀ ਜਲ-ਪਰੀਆਂ ਹੁੰਦੀਆਂ ਸਨ, ਜਿਨ੍ਹਾਂ ਦਾ ਬਰੀਕੀ ਨਾਲ ਹੀ ਪਤਾ ਲੱਗਦਾ ਸੀ ਡੰਡੀ। ਫਿਜੀ ਵਾਲੀ ਜਲ-ਪਰੀ ਦੀ ਮੰਮੀ, ਜਿਸਦੀ ਇੰਗਲੈਂਡ ਅਤੇ ਅਮਰੀਕਾ ਵਿੱਚ ਨੁਮਾਇਸ਼ ਲਾਈ ਗਈ ਸੀ, ਉਸਦੀ ਅਸਲੀਅਤ ਘੋਖਣ ਉੱਤੇ ਖੋਜਕਾਰਾਂ ਨੇ ਇਹ ਨਤੀਜਾ ਕੱਢਿਆ ਕਿ ਪੁਰਾਤਨ ਸਮਿਆਂ ਵਿੱਚ ਇਸ ਮੰਮੀ ਨੂੰ ਜਾਪਾਨ ਦੇ ਮਛੇਰਿਆਂ ਨੇ ਲੋਕਾਂ ਨੂੰ ਪਰਚਾਉਣ ਲਈ ਨਕਲੀ ਬਣਾਇਆ ਸੀ ਡੰਡੀ। ਇੱਕ ਬਹੁਤ ਦੁਰਲੱਭ ਜਮਾਂਦਰੂ ਵਿਗਾੜ ਹੈ ਡੰਡੀ। ਇਹ ਜਮਾਂਦਰੂ ਰੋ ਇਸ ਜਮਾਂਦਰੂ ਰੋਗ ਤੋਂ।